ਉਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਤੇ ਸਾਨੂੰ ਚਾਹ ਪੱਤੀ ਦੀ ਲੋੜ ਪਏਗੀ, ਇੱਕ ਛੋਟਾ ਪੀਸ ਆ ਜਿਹੜਾ ਸਾਨੂੰ ਮਿੱਠੀ ਹੁੰਦੀ ਆ, ਇਹਦੇ ਵਿੱਚ ਕੋਈ ਵੀ ਮਤਲਬ ਵੀ ਸ਼ੂਗਰ ਨਾਲ ਤੁਸੀਂ ਚਾਹ ਬਣਾ ਕੇ ਤੁਸੀਂ ਦਿਨ ਦੇ ਵਿੱਚ ਦੋ ਕੱਪ ਜਾਂ ਫਿਰ ਤੁਸੀਂ ਤਿੰਨ ਕੱਪ ਵੀ ਤੁਸੀਂ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਆਪਾਂ ਸਿਰਫ ਇਹਦੇ ਵਿੱਚ ਪੱਤੀ ਦਾ ਪਾਵਾਂਗੇ, ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਚਾਹ ਵਾ ਜੀ ਉਹ ਬਣ ਕੇ ਰੈਡੀ ਹੋ ਗਈ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay Fitness ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆ ਰਹੇ ਸੀਗੇ, ਵੀਡੀਓ ਥੱਲੇ ਕਮੈਂਟ ਵੀ ਆਉਂਦੇ ਪਏ ਸੀ। ਉਹ ਕਹਿੰਦੇ ਵੀਰ ਜੀ ਅਸੀਂ ਨਾ ਮਤਲਬ ਵੀ ਜਿਹੜੀ ਚਾਹ ਵਾ ਅਸੀਂ ਚਾਹ ਨਹੀਂ ਅਸੀਂ ਛੱਡ ਸਕਦੇ ਹੈਗੇ, ਅਸੀਂ ਚਾਹ ਮਤਲਬ ਵੀ ਦਿਨ ਦੇ ਵਿੱਚ ਦੋ ਵਾਰ ਪੀਏ ਭਾਵੇਂ ਤਿੰਨ ਵਾਰ ਪੀਏ, ਮਤਲਬ ਵੀ ਐਂ ਵੀ ਜੇ ਅਸੀਂ ਚਾਰ ਪੰਜ ਵਾਰ ਪੀਂਦੇ ਸੀਗੇ ਪਰ ਅਸੀਂ ਚਾਹ ਨੂੰ ਘਟਾ ਕੇ ਦੋ ਕੁ ਵਾਰ ਕਰ ਸਕਦੇ, ਪਰ ਅਸੀਂ ਚਾਹ ਵਾ ਜਿਹੜੀ ਉਹ ਪੀਣੀ ਹੀ ਪੀਣੀ ਆ, ਵੀ ਉਹਦੇ ਨਾਲ ਸਾਡਾ ਜਿਹੜਾ ਭਾਰ ਆ ਉਹ ਘਟ ਸਕਦਾ ਵਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਦੁੱਧ ਵਾਲੀ ਚਾਹ ਬਣਾਉਣ ਬਾਰੇ ਦੱਸਾਂਗਾ। ਜੇ ਤੁਸੀਂ ਉਹ ਜਿਹੜੀ ਚਾਹ ਤੁਸੀਂ ਬਣਾ ਕੇ ਤੁਸੀਂ ਪੀਣੀ ਸ਼ੁਰੂ ਕਰ ਦੋਗੇ ਨਾ, ਉਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਨਹੀਂ ਵਧੇਗਾ, ਉਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਕਿਉਂਕਿ ਜਿਹੜੀ ਮੈਂ ਤੁਹਾਨੂੰ ਅੱਜ ਦੁੱਧ ਵਾਲੀ ਚਾਹ ਦੱਸਾਂਗਾ ਉਹਦੇ ਵਿੱਚ ਬਹੁਤ ਹੀ ਘੱਟ ਕੈਲਰੀਜ਼ ਹੋਣਗੀਆਂ, ਉਹਦੇ ਵਿੱਚ ਤੁਸੀਂ ਮਿੱਠਾ ਵੀ ਪਾ ਸਕਦੇ ਹੋ ਉਹਦੇ ਵਿੱਚ, ਬਟ ਇਹ ਵੀ ਜੋ ਚੀਜ਼ਾਂ ਮੈਂ ਕਹੂੰਗਾ ਨਾ ਤੁਸੀਂ ਉਹ ਚੀਜ਼ਾਂ ਆਪਣੀ ਚਾਹ ਦੇ ਵਿੱਚ ਤੁਸੀਂ ਡੇਲੀ ਐਡ ਕਰਨੀਆਂ ਹੀ ਕਰਨੀਆਂ। ਤੁਸੀਂ ਉਹ ਚਾਹ ਦੇ ਤੁਸੀਂ ਦੋ ਦੀ ਬਜਾਏ ਤੁਸੀਂ ਤਿੰਨ ਕੱਪ ਆ ਜਿਹੜੇ ਤੁਸੀਂ ਉਹ ਪੀ ਸਕਦੇ ਹੋ, ਉਹ ਚਾਹ ਤੁਹਾਡਾ ਜਿਹੜਾ ਭਾਰ ਆ ਉਹ ਵੀ ਘਟਾਏਗੀ। ਸੋ ਉਹਦੇ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਕੀ ਕੁਛ ਲੈਣਾ ਪਏਗਾ ਜੀ। ਸੋ ਤੁਸੀਂ ਦੇਖ ਸਕਦੇ ਹੋ ਉਹਦੇ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਚਾਹੀਦੀ ਹੈ ਇੱਕ ਸੌਂਫ ਚਾਹੀਦੀ ਹੈ ਜੀ, ਸੌਂਫ ਹੋ ਗਈ, ਅਜਵਾਇਣ ਹੋ ਗਈ, ਤੇ ਸਾਨੂੰ ਚਾਹ ਪੱਤੀ ਦੀ ਲੋੜ ਪਏਗੀ, ਇੱਕ ਛੋਟਾ ਪੀਸ ਆ ਜਿਹੜਾ ਸਾਨੂੰ ਅਦਰਕ ਦਾ ਲੈਣਾ ਪਏਗਾ, ਤੇ ਤੁਸੀਂ ਦੇਖ ਸਕਦੇ ਹੋ ਚਾਰ ਲੌਂਗ ਲੈਣੇ ਨੇ ਹਨਾ, ਤੁਸੀਂ ਤਿੰਨ ਤੋਂ ਚਾਰ ਲੌਂਗ ਤੁਸੀਂ ਲੈਣੇ ਹੀ ਲੈਣੇ ਆ। ਤਿੰਨ ਤੋਂ ਚਾਰ ਲੌਂਗ ਹੋ ਗਏ, ਤੇ ਨਾਲ ਤੁਸੀਂ ਦੇਖ ਸਕਦੇ ਹੋ ਅਦਰਕ ਹੋ ਗਿਆ, ਚਾਹ ਪੱਤੀ ਹੋ ਗਈ, ਅਜਵਾਇਣ ਹੋ ਗਈ, ਤੇ ਨਾਲ ਤੁਸੀਂ ਦੇਖ ਸਕਦੇ ਹੋ ਇਹ ਸੌਂਫ ਹੋ ਗਈ। ਤੇ ਇਹ ਮਿੱਠੇ ਵਾਸਤੇ ਤੁਸੀਂ ਯੂਜ਼ ਕਰ ਸਕਦੇ ਹੋ। ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ ਇਹਦੇ ਵਿੱਚ ਨਾ ਜ਼ੀਰੋ ਕੈਲਰੀਜ਼ ਆ, ਇਹਦੇ ਵਿੱਚ ਕੈਲਰੀਜ਼ ਬਿਲਕੁਲ ਵੀ ਨਹੀਂ ਹੈਗੀ, ਇਹ ਖੰਡ ਦਾ ਕੰਮ ਕਰਦੀ ਆ। ਤੁਸੀਂ ਦੇਖ ਸਕਦੇ ਹੋ ਇਹ ਮਿੱਠੀ ਹੁੰਦੀ ਆ, ਤੁਸੀਂ ਇਹਨੂੰ ਚਾਹ ਦੇ ਵਿੱਚ ਪਾ ਕੇ ਪੀ ਸਕਦੇ ਹੋ, ਇਹ ਖੰਡ ਦਾ ਮਤਲਬ ਵੀ ਖੰਡ ਦਾ ਹੀ ਕੰਮ ਕਰਦੀ ਆ। ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰ, ਤੁਸੀਂ ਆਹ ਦੇਖੋ ਆ ਬਿਲਕੁਲ ਮਿੱਠੀ ਹੁੰਦੀ ਆ, ਇਹਦੇ ਵਿੱਚ ਕੋਈ ਵੀ ਮਤਲਬ ਵੀ ਸ਼ੂਗਰ ਉਹ ਨਹੀਂ ਹੁੰਦੀ ਹੈਗੀ, ਮਤਲਬ ਵੀ ਇਹਦੇ ਵਿੱਚ ਕੈਲਰੀਜ਼ ਜ਼ੀਰੋ ਹੁੰਦੀ ਆ। ਤੁਸੀਂ ਅਗਰ ਇਹਨੂੰ ਪਾਉਣਾ ਚਾਹੋਗੇ ਤਾਂ ਪਾ ਸਕਦੇ ਹੋ, ਅਗਰ ਨਹੀਂ ਪਾਉਣਾ ਚਾਹੋਗੇ ਤਾਂ ਵੀ ਕੋਈ ਦਿੱਕਤ ਨਹੀਂ, ਫਿੱਕੀ ਵੀ ਪੀ ਸਕਦੇ ਹੋ। ਪਰ ਜੇ ਮੈਂ ਇਹਦੀ ਗੱਲ ਕਰਾਂ ਇਹ ਮਹਿੰਗੀ ਬਹੁਤ ਆ, ਇਹ ਢਾਈ ਸੌ ਰੁਪਏ ਦੀ ਆ, ਇਹ ਢਾਈ ਸੌ ਰੁਪਏ ਦੀ ਆ, ਇਹ ਤੁਹਾਡਾ ਮਹੀਨਾ ਕੱਢ ਜੇਗੀ, ਇਹ ਇਹ ਇੱਕ ਮਹੀਨਾ ਕੱਢ ਜੇਗੀ, ਢਾਈ ਸੌ ਰੁਪਏ ਦੀ ਇਹ ਆ। ਤੇ ਸਾਨੂੰ ਅੱਧਾ ਕੱਪ ਚਾਹੀਦਾ, ਸਾਨੂੰ ਦੁੱਧ ਦਾ ਚਾਹੀਦਾ ਜੀ, ਅੱਧਾ ਕੱਪ ਸਾਨੂੰ ਦੁੱਧ ਦਾ ਚਾਹੀਦਾ ਵਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਆਹ ਸਾਰਾ ਜਿਹੜਾ ਮਟੀਰੀਅਲ ਆ ਸਾਨੂੰ ਇਹ ਚਾਹੀਦਾ ਵਾ। ਸੋ ਹੁਣ ਆਪਾਂ ਚਾਹ ਕਿਵੇਂ ਬਣਾਉਣੀ ਆ ਸੋ ਮੈਂ ਤੁਹਾਨੂੰ ਦੱਸਦਾ ਵਾਂ। ਆਓ ਜੀ ਆਪਾਂ ਚੱਲਦੇ ਮੇਰੀ ਕਿਚਨ ਦੇ ਵਿੱਚ। ਸੋ ਚਾਹ ਬਣਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਜੀ ਆਪਾਂ ਫਰਾਈ ਪੈਨ ਰੱਖਾਂਗੇ ਆਪਣੇ ਚੁੱਲ੍ਹੇ ਦੇ ਉੱਤੇ ਜੀ। ਚੁੱਲ੍ਹੇ ਦੇ ਉੱਤੇ ਫਰਾਈ ਪੈਨ ਰੱਖ ਕੇ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ, ਅੱਧਾ ਕੱਪ ਆਪਾਂ ਪਾਵਾਂਗੇ ਪਾਣੀ ਦਾ ਜੀ, ਠੀਕ ਹੈ ਜੀ। ਇਹਦੇ ਵਿੱਚ ਪਾਵਾਂਗੇ ਪਾਣੀ ਅੱਧਾ ਕੱਪ, ਅੱਧਾ ਕੱਪ ਪਾਣੀ ਪਾ ਕੇ ਇਹਦੇ ਵਿੱਚ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਉਣੀ ਆ ਪੱਤੀ ਪਾਉਣੀ ਹੈ ਜੀ ਇਹਦੇ ਵਿੱਚ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਆਪਾਂ ਸਿਰਫ ਇਹਦੇ ਵਿੱਚ ਪੱਤੀ ਦਾ ਪਾਵਾਂਗੇ, ਠੀਕ ਹੈ ਜੀ। ਪੱਤੀ ਦੇ ਵਿੱਚ ਪਾਵਾਂਗੇ, ਇਹਨੂੰ ਥੋੜ੍ਹੀ ਜਿਹੀ ਉਬਲ ਲੈਣ ਤੋਂ, ਜਦੋਂ ਪੱਤੀ ਉਬਲ ਗਈ ਬਾਕੀ ਜਿਹੜਾ ਇਹਦੇ ਵਿੱਚ ਮਟੀਰੀਅਲ ਆ ਉਹ ਫਿਰ ਪਾਵਾਂਗੇ ਜੀ।
ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਜਿਹੜੀ ਚਾਹ ਪੱਤੀ ਆ ਉਹਨੂੰ ਉਬਾਲਾ ਆ ਗਿਆ। ਹੁਣ ਤੁਸੀਂ ਇਹਦੇ ਵਿੱਚ ਜਿਹੜਾ ਅਦਰਕ ਪਾਉਣਾ ਨਾ, ਜਿਹੜਾ ਅਦਰਕ ਪਾਉਣਾ ਤੁਸੀਂ ਉਹਨੂੰ ਚੰਗੀ ਤਰ੍ਹਾਂ ਤੁਸੀਂ ਇਹਨੂੰ ਪੀਸ ਲੈਣਾ ਜੀ। ਤੁਸੀਂ ਦੇਖ ਸਕਦੇ ਹੋ ਅਦਰਕ ਨੂੰ ਮੈਂ ਚੰਗੀ ਤਰ੍ਹਾਂ ਪੀਸ ਲਿਆ ਵਾ, ਹਨਾ। ਇਹਨੂੰ ਚੰਗੀ ਤਰ੍ਹਾਂ ਤੁਸੀਂ ਪੀਸ ਪੀਸ ਲੈਣਾ। ਇਹਨੂੰ ਤੁਸੀਂ ਕੱਦੂਕਸ਼ ਵੀ ਤੁਸੀਂ ਜਿਹੜਾ ਇਹਨੂੰ ਕਰ ਸਕਦੇ ਹੋ ਜੀ। ਹੁਣ ਤੁਸੀਂ ਇਹਦੇ ਵਿੱਚ ਤਿੰਨ ਤੋਂ ਚਾਰ ਲੌਂਗ ਆ ਜਿਹੜੇ ਤੁਸੀਂ ਉਹ ਇਹਦੇ ਵਿੱਚ ਪਾ ਦੇਣੇ ਜੀ। ਇਹਦੇ ਵਿੱਚ ਤਿੰਨ ਤੋਂ ਚਾਰ ਲੌਂਗ ਪਾ ਦੇਣੇ ਆ ਜੀ। ਤੇ ਇਹਦੇ ਵਿੱਚ ਤੁਸੀਂ ਚੌਥਾਈ ਹਿੱਸਾ ਚੌਥਾ ਹਿੱਸਾ ਤੁਸੀਂ ਇਹਦੇ ਵਿੱਚ ਅਜਵਾਇਣ ਦੀ ਆ ਜਿਹੜੀ ਉਹ ਪਾ ਦੇਣਾ, ਠੀਕ ਹੈ ਜੀ। ਚੌਥਾਈ ਹਿੱਸਾ ਤੁਸੀਂ ਇਹਦੇ ਵਿੱਚ ਅਜਵਾਇਣ ਪਾ ਦੇਣਾ ਤੇ ਚੌਥਾ ਹਿੱਸਾ ਤੁਸੀਂ ਇਹਦੇ ਵਿੱਚ ਜਿਹੜਾ ਸੌਂਫ ਆ, ਚੌਥਾ ਹਿੱਸਾ ਤੁਸੀਂ ਇਹਦੇ ਵਿੱਚ ਸੌਂਫ ਨੂੰ ਪਾ ਦੇਣੀ ਹੈ, ਠੀਕ ਹੈ ਜੀ। ਸੋ ਇਹਦਾ ਵੀ ਹੁਣ ਆਪਾਂ ਵੇਟ ਕਰਾਂਗੇ ਜਦੋਂ ਤੱਕ ਇਹਨੂੰ ਉਬਾਲਾ ਨਹੀਂ ਆ ਜਾਂਦਾ ਚੰਗੀ ਤਰ੍ਹਾਂ, ਹਨਾ। ਜੋ ਅੱਧਾ ਪਾਣੀ ਨਹੀਂ ਇਹਦੇ ਵਿੱਚ ਰਹਿ ਜਾਂਦਾ, ਅੱਧੇ ਤੋਂ ਮਤਲਬ ਵੀ ਇਹਦਾ ਜਿਵੇਂ ਆਪਾਂ ਅੱਧਾ ਕੱਪ ਪਾਇਆ ਸੀ ਜਾਂ ਇੱਕ ਛੋਟਾ ਕੱਪ ਤੁਸੀਂ ਪਾਇਆ ਸੀ, ਉਹਦਾ ਅੱਧਾ ਰਹਿ ਜਾਊਗਾ ਜਦੋਂ, ਫਿਰ ਆਪਾਂ ਇਹਦੇ ਵਿੱਚ ਅਗਲੀ ਕਾਰਵਾਈ ਜਿਹੜੀ ਉਹ ਆਪਾਂ ਕਰਾਂਗੇ। ਸੋ ਸੋ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਪਾਣੀ ਆ ਉਹ ਬਹੁਤ ਘੱਟ ਗਿਆ ਨਾ, ਅੱਧਾ ਰਹਿ ਗਿਆ। ਹੁਣ ਆਪਾਂ ਇਹਦੇ ਵਿੱਚ ਜਿਹੜੀ ਮੈਂ ਸ਼ੂਗਰ ਦੀ ਗੱਲ ਕੀਤੀ, ਤੁਸੀਂ ਇਹਦੇ ਵਿੱਚ ਇੱਕ ਚਮਚ ਪੂਰਾ ਭਰ ਕੇ ਤੁਸੀਂ ਸ਼ੂਗਰ ਦਾ ਪਾ ਸਕਦੇ ਹੋ ਇੱਕ ਕੱਪ ਦੇ ਵਿੱਚ। ਇਹ ਮਿੱਠਾ ਬਹੁਤ ਜ਼ਿਆਦਾ ਹੁੰਦਾ ਵਾ, ਇਹ ਤੁਸੀਂ ਇੱਕ ਚਮਚ ਤੁਸੀਂ ਪਾ ਦੇਣਾ, ਠੀਕ ਹੈ ਜੀ। ਜਦੋਂ ਇਹ ਪੈ ਜਾਏਗਾ ਫਿਰ ਤੁਸੀਂ ਨਾਲ ਹੀ ਇਹਦੇ ਵਿੱਚ ਤੁਸੀਂ ਦੁੱਧ ਪਾ ਦੇਣਾ ਜੀ। ਇਹਦੇ ਵਿੱਚ ਤੁਸੀਂ ਦੁੱਧ ਪਾ ਦੇਣਾ, ਠੀਕ ਹੈ ਜੀ। ਸੋ ਹੁਣ ਇਹਨੂੰ ਦੋ ਤਿੰਨ ਆਪਾਂ ਜਿਹੜੇ ਇਹਦੇ ਉਬਾਲੇ ਆਉਣੇ ਆ, ਉਬਾਲੇ ਆਉਣ ਤੱਕ ਆਪਾਂ ਇਹਦੀ ਵੇਟ ਕਰਨੀ ਆ। ਸੋ ਇਹ ਬਹੁਤ ਵਧੀਆ ਚਾਹ ਬਣ ਜਾਏਗੀ। ਇਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਨਹੀਂ ਮਤਲਬ ਵੀ ਵਧੇਗਾ, ਇਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਸੋ ਇਹਨੂੰ ਹੁਣ ਆਪਾਂ ਇਹਦੀ ਬਣਨ ਦੀ ਵੇਟ ਕਰਦੇ ਹਾਂ ਜੀ। ਸੋ ਸੋ ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਚਾਹ ਵਾ ਜਿਹੜੀ ਤਿਆਰ ਬਰ ਤਿਆਰ ਹੋ ਗਈ ਹੈ, ਚੰਗੀ ਤਰ੍ਹਾਂ ਬਣ ਕੇ ਰੈਡੀ ਹੋ ਗਈ ਆ। ਇਹਨੂੰ ਉਬਾਲਾ ਆ ਗਿਆ। ਸੋ ਇਹਨੂੰ ਆਪਾਂ ਹਜੇ ਤਾਂ ਹੋਰ ਉਬਾਲਾ ਦਵਾਉਣਾ ਵਾ ਨਾ, ਜੋ ਚੰਗੀ ਤਰ੍ਹਾਂ ਇਹਦੇ ਵਿੱਚ ਮਤਲਬ ਜੋ ਵੀ ਆਪਾਂ ਇਹਦੇ ਵਿੱਚ ਅਦਰਕ ਪਾਇਆ ਸੀਗਾ, ਹਨਾ, ਲੌਂਗ ਵਗੈਰਾ ਜੋ ਕੁਝ ਵੀ ਆਪਾਂ ਇਹਦੇ ਵਿੱਚ ਪਾਇਆ ਸੀ, ਚੰਗੀ ਤਰ੍ਹਾਂ ਮਿਕਸ ਨਹੀਂ ਹੋ ਜਾਂਦਾ ਉਦੋਂ ਤੱਕ ਆਪਾਂ ਇਹਨੂੰ ਉਬਾਲਾ ਦਵਾਈ ਜਾਣਾ, ਹਨਾ। ਸੋ ਇਹਨੂੰ ਥੋੜ੍ਹੀ ਦੇਰ ਤੱਕ ਆਪਾਂ ਹੋਰ ਉਬਾਲਾ ਦਵਾਵਾਂਗੇ, ਯਾਨੀ ਕਿ ਇੱਕ ਡੇਢ ਮਿੰਟ ਤੱਕ। ਫਿਰ ਆਪਾਂ ਇਹਨੂੰ ਛਾਣ ਕੇ ਗਲਾਸ ਦੇ ਵਿੱਚ ਪਾ ਦਾਂਗੇ। ਸੋ ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਚਾਹ ਵਾ ਜੀ ਉਹ ਬਣ ਕੇ ਰੈਡੀ ਹੋ ਗਈ ਆ। ਸੋ ਆਪਾਂ ਆਹ ਚਾਹ ਨੂੰ ਆਪਾਂ ਅਲੱਗ ਆਪਾਂ ਗਲਾਸ ਦੇ ਵਿੱਚ ਜਿਹੜੀ ਆਪਾਂ ਕੱਢ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਆਪਾਂ ਹੁਣ ਚਾਹ ਨੂੰ ਆਪਣੀ ਨੂੰ ਸਾਰੀ ਨੂੰ ਆਪਾਂ ਇਹਦੇ ਵਿੱਚ ਕੱਢ ਲਾਂਗੇ। ਤੁਸੀਂ ਦੇਖ ਸਕਦੇ ਹੋ ਆਪਣੀ ਚਾਹ ਵਾ ਜਿਹੜੀ ਇਹ ਬਣ ਕੇ ਬਿਲਕੁਲ ਰੈਡੀ ਹੋ ਗਈ ਹੈ ਜੀ, ਠੀਕ ਹੈ ਜੀ। ਆਪਣੀ ਇਹ ਚਾਹ ਬਣ ਕੇ ਰੈਡੀ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਜੋ ਆਪਾਂ ਇਹਦੇ ਵਿੱਚ ਪਾਇਆ ਸੀ ਅਦਰਕ, ਸੌਂਫ ਵਗੈਰਾ ਪਾਈ ਸੀ, ਉਹ ਸਾਰੀ ਛਾਨਣੀ ਦੇ ਵਿੱਚ ਆ ਗਈ ਆ ਤੇ ਚਾਹ ਆਪਣੀ ਇਹ ਬਣ ਕੇ ਰੈਡੀ ਹੋ ਚੁੱਕੀ ਹੈ ਜੀ। ਸੋ ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਚਾਹ ਵਾ ਇਹ ਬਣ ਕੇ ਆਪਣੀ ਬਿਲਕੁਲ ਰੈਡੀ ਹੋ ਗਈ ਆ। ਸੋ ਤੁਸੀਂ ਇੱਦਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਤੁਸੀਂ ਇਸ ਤਰੀਕੇ ਨਾਲ ਤੁਸੀਂ ਚਾਹ ਬਣਾ ਕੇ ਪੀ ਸਕਦੇ ਹੋ। ਅਗਰ ਤੁਸੀਂ ਮੇਰੇ ਦੱਸੇ ਹੋਏ ਤਰੀਕੇ ਮੁਤਾਬਿਕ ਚਾਹ ਬਣਾ ਕੇ ਪੀਓਗੇ ਨਾ, ਜੋ ਕੁਛ ਮੈਂ ਉਹਦੇ ਵਿੱਚ ਕਿਹਾ ਵਾ ਪਾਉਣ ਵਾਸਤੇ, ਅਗਰ ਤੁਸੀਂ ਉਹਦੇ ਵਿੱਚ ਪਾਓਗੇ ਤਾਂ ਤੁਸੀਂ ਉਹਦੇ ਨਾਲ ਦੇਖਿਓ ਤੁਹਾਡਾ ਜਿਹੜਾ ਭਾਰ ਆ ਉਹ ਵਧੇਗਾ ਨਹੀਂ, ਸਗੋਂ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਮੇਨ ਚੀਜ਼ ਹੁੰਦੀ ਸ਼ੂਗਰ ਦੀ ਹੁੰਦੀ ਆ ਤੇ ਬਾਕੀ ਆਪਾਂ ਇਹਦੇ ਵਿੱਚ ਹੋਰ ਚੀਜ਼ਾਂ ਪਾ ਦਿੰਦੇ ਹਾਂ। ਸ਼ੂਗਰ ਦੀ ਥਾਂ ਤੇ ਮੈਂ ਤੁਹਾਨੂੰ ਦੱਸ ਹੀ ਦਿੱਤਾ, ਤੁਸੀਂ ਨੈਚੁਰਲ ਸ਼ੂਗਰ ਫ੍ਰੀ ਹੈ ਜਿਹੜੀ ਉਹ ਯੂਜ਼ ਕਰ ਸਕਦੇ ਹੋ। ਅਗਰ ਫਿੱਕੀ ਪੀਓਗੇ ਤਾਂ ਜ਼ਿਆਦਾ ਬੈਨੀਫਿਟ ਆ, ਹਨਾ। ਸੋ ਜੋ ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਲੌਂਗ, ਅਦਰਕ, ਅਜਵਾਇਣ, ਸੌਂਫ ਵਗੈਰਾ ਜ਼ਰੂਰ ਪਾਉਣੀ ਹੀ ਪਾਉਣੀ ਆ। ਉਹ ਕੀ ਹੈ ਜੀ, ਉਹ ਚੀਜ਼ਾਂ ਸਾਰੀਆਂ ਮਤਲਬ ਗਰਮ ਨੇ, ਉਹ ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰਨਗੀਆਂ ਤੇ ਤੁਹਾਡੇ ਸਰੀਰ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਆ ਉਹਨੂੰ ਪਿਘਲਾਉਣ ਦੇ ਵਿੱਚ ਤੁਹਾਡੀ ਜਿਹੜੀ ਆ ਮਦਦ ਕਰੇਗੀ। ਸੋ ਇਸ ਤਰੀਕੇ ਨਾਲ ਤੁਸੀਂ ਚਾਹ ਬਣਾ ਕੇ ਤੁਸੀਂ ਦਿਨ ਦੇ ਵਿੱਚ ਦੋ ਕੱਪ ਜਾਂ ਫਿਰ ਤੁਸੀਂ ਤਿੰਨ ਕੱਪ ਵੀ ਤੁਸੀਂ ਪੀ ਸਕਦੇ ਹੋ। ਇਹ ਚਾਹ ਤੁਹਾਡਾ ਜਿਹੜਾ ਭਾਰ ਆ ਨਹੀਂ ਵਧਾਏਗੀ, ਸਗੋਂ ਤੁਹਾਡਾ ਜਿਹੜਾ ਭਾਰ ਆ ਉਹ ਘਟਾਏਗੀ ਹੀ ਘਟਾਏਗੀ ਜੀ। ਸੋ ਦੋਸਤੋ, ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੈ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।